ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦੇ ਸਾਢੇ ਨੌ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਚੀਜ਼ ਹੋਰ ਕਿ ਤੁਹਾਨੂੰ ਵੈਸੇ ਤਾਂ ਪਤਾ ਚੱਲ ਹੀ ਗਿਆ ਹੋਣਾ ਥੰਬਨੇਲ ਦੇਖ ਕੇ ਵੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਸਾਡੀ ਜ਼ਿੰਦਗੀ ਦਾ ਐਕਸਪੀਰੀਅੰਸ, ਵੀ ਬਾਣੀ ਜਪਣ ਤੋਂ ਪਹਿਲਾਂ ਸਾਡੀ ਜ਼ਿੰਦਗੀ ਕੀ ਸੀ, ਬਾਣੀ ਜਪਣਾ ਜੋ ਸ਼ੁਰੂ ਕੀਤਾ ਉਸ ਤੋਂ ਬਾਅਦ ਸਾਡੀ ਜ਼ਿੰਦਗੀ 'ਚ ਕੀ ਬਦਲਾਅ ਆਇਆ, ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਸ਼ਬਦ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ, ਬਾਬਾ ਜੀ ਨੇ ਸਾਨੂੰ ਦਿੱਤਾ ਸੀ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਦੇਖਿਓ ਜੀ, ਸਮਝਿਓ, ਸਾਰੀ ਗੱਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਈ ਵਾਰੀ ਨਾ ਮੈਂ ਕੁਝ ਦੇਖਿਆ ਇੱਕ ਦੋ ਦਿਨ ਤੋਂ ਕਿ ਵੀਡੀਓ ਅੱਧੀ ਦੇਖ ਕੇ ਹੀ ਕਮੈਂਟ ਕਰ ਰਹੇ ਨੇ ਕੁਛ ਕੁ ਜਾਣੇ। ਸੋ ਪਲੀਜ਼ ਰਿਕੁਐਸਟ ਇਹ ਹੈ, ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖੋ, ਸਮਝੋ, ਕਿਉਂਕਿ ਜਦੋਂ ਆਪਾਂ ਅੱਧੀ ਗੱਲ ਸੁਣਦੇ ਹਾਂ ਨਾ ਤਾਂ ਆਪਾਂ ਨੂੰ ਅੱਧੀ ਗੱਲ ਸਮਝ ਆਉਂਦੀ ਆ, ਫਿਰ ਆਪਾਂ ਆਪਣੀ ਹੀ ਇੱਕ ਸੋਚ ਬਣਾ ਲੈਂਦੇ ਹਾਂ। ਸੋ ਉਹਦੇ ਲਈ ਪਲੀਜ਼ ਰਿਕੁਐਸਟ ਆ, ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖਿਓ। ਬਾਕੀ ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਸਕਦੀ ਆ ਜੀ ਅੱਜ, ਪਲੀਜ਼ ਐਡਜਸਟ ਕਰ ਲਿਓ। ਹਾਂਜੀ, ਟਾਈਮ ਵੇਸਟ ਕਰੇ ਬਿਨਾਂ ਹੁਣ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਅੱਜ ਤੋਂ ਜੀ ਕੁਛ ਕੁ ਸਾਲ ਪਹਿਲਾਂ ਦੀ ਗੱਲ ਹੈ ਤੇ ਸਾਡੇ ਜਿਹੜੇ ਘਰ ਦੇ ਜਿਹੜੇ ਹਾਲਾਤ ਸੀ ਜੀ ਬਹੁਤ ਜ਼ਿਆਦਾ ਖਰਾਬ ਸੀ, ਬਹੁਤ ਜ਼ਿਆਦਾ, ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ। ਦੇਖੋ ਸਾਈਕਲ ਦੇ ਪੈਂਚਰ ਲਵਾਉਣ ਨੂੰ ਕਿੰਨੇ ਕੁ ਪੈਸੇ ਚਾਹੀਦੇ ਹੁੰਦੇ ਆ, ਤੁਸੀਂ ਦੇਖੋ ਵੀ ਉਨੇ ਵੀ ਪੈਸੇ ਨਹੀਂ ਸੀ ਹੁੰਦੇ ਸਾਡੇ ਕੋਲੇ ਵੀ ਅਸੀਂ ਸਾਈਕਲ ਦਾ ਪੰਕਚਰ ਲਵਾ ਸਕੀਏ। ਅਤੇ ਘਰ ਦੀ ਰੋਟੀ ਪਾਣੀ ਚਲਾਉਣਾ ਵੀ ਬਹੁਤ ਜ਼ਿਆਦਾ ਔਖਾ ਹੋ ਗਿਆ ਸੀ ਸਾਡੇ ਕੋਲੇ। ਉਸ ਟਾਈਮ ਪਸ਼ੂ ਵੀ ਨਹੀਂ ਸੀਗੇ, ਇਹ ਵੀ ਕੰਮ 'ਤੇ ਨਹੀਂ ਲੱਗੇ ਹੋਏ ਸੀਗੇ, ਮਤਲਬ ਫਸਲ ਦਾ ਵੀ ਕੋਈ ਸਾਨੂੰ ਪੈਸਾ ਨਹੀਂ ਸੀ ਆਉਂਦਾ ਜੀ। ਅਤੇ ਮਤਲਬ ਕਿ ਸਮਝ ਨਹੀਂ ਸੀ ਆ ਰਿਹਾ ਵੀ ਕਿਵੇਂ ਜ਼ਿੰਦਗੀ ਗੁਜ਼ਾਰਾਂਗੇ, ਕਿਵੇਂ ਬੱਚੇ ਨੂੰ ਸੈੱਟ ਕਰਾਂਗੇ, ਕਿਵੇਂ ਕੀ ਕਰਾਂਗੇ। ਮੈਂ ਸੱਚ ਦੱਸਾਂ ਜੀ, ਮੈਂ ਜ਼ਿੰਦਗੀ 'ਚ ਪਹਿਲਾਂ ਕੁਮਾਰੇ ਹੁੰਦੇ ਕਦੇ ਪਾਠ ਨਹੀਂ ਕੀਤਾ। ਹਾਂ, ਹਮੇਸ਼ਾ ਮਨ 'ਚ ਦੁਵਿਧਾ ਰਹਿੰਦੀ ਹੁੰਦੀ ਸੀ ਵੀ ਰੱਬ ਹੁੰਦਾ ਜਾਂ ਨਹੀਂ ਹੁੰਦਾ, ਹੁੰਦਾ ਤਾਂ ਕਿੱਥੇ ਹੁੰਦਾ, ਕੀ ਪਰਮਾਤਮਾ ਸੱਚੀ ਸੁਣਦਾ, ਮਤਲਬ ਹਮੇਸ਼ਾ। ਹਾਂ, ਜਦੋਂ ਗੁਰੂ ਘਰ ਮੈਂ ਜਾਂਦੀ ਸੀ, ਮੈਂ ਮੱਥਾ ਟੇਕਦੀ ਸੀ ਤਾਂ ਮੈਨੂੰ ਉੱਥੇ ਜਦੋਂ ਬੈਠਦੀ ਬੜੀ ਸ਼ਾਂਤੀ ਮਿਲਦੀ ਸੀ। ਇਹ ਜੋ ਸੱਚ ਹੈ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਜਦੋਂ ਮੈਂ ਕੀਰਤਨ ਸੁਣਨਾ ਜੀ ਗੁਰੂ ਘਰ ਜਾ ਕੇ, ਮੈਨੂੰ ਬੜੀ ਸ਼ਾਂਤੀ ਮਿਲਣੀ ਮਨ ਨੂੰ, ਇਹ ਲੱਗਣਾ ਵੀ ਮੈਂ ਇੱਥੇ ਬੈਠੇ ਰਵਾਂ, ਮੇਰਾ ਘਰ ਮੁੜਨ ਨੂੰ ਛੇਤੀ ਦਿਲ ਨਹੀਂ ਸੀ ਕਰਦਾ। ਮਤਲਬ ਗੁਰਦੁਆਰਾ ਸਾਹਿਬ ਜਾ ਕੇ ਇੰਨਾ ਕੁ ਮਨ ਨੂੰ ਸ਼ਾਂਤੀ ਮਿਲਦੀ ਸੀ। ਲੇਕਿਨ ਪਾਠ ਮੈਂ ਕਹਾਂ ਤਾਂ ਮੈਂ ਕੁਮਾਰੇ ਹੁੰਦੇ ਕਦੇ ਨਹੀਂ ਕੀਤਾ।
ਉਸ ਤੋਂ ਬਾਅਦ ਜੀ ਜਦੋਂ ਇਹ ਮੁਸ਼ਕਿਲ ਟਾਈਮ ਆਇਆ, ਔਖਾ ਟਾਈਮ ਆਇਆ, ਤੇ ਔਖੇ ਟਾਈਮ ਦੇ ਵਿੱਚ ਹੀ ਖੈਰ ਆਪਾਂ ਗੁਰੂ ਸਾਹਿਬ ਦੇ ਚਰਨੀ ਲੱਗਦੇ ਹਾਂ, ਉਦੋਂ ਹੀ ਆਪਾਂ ਨੂੰ ਮਤਲਬ ਅਹਿਸਾਸ ਹੁੰਦਾ ਵੀ ਸਾਡਾ ਅਸਲ ਦੇ ਵਿੱਚ ਕੌਣ ਹੈ। ਆਪਾਂ ਐਵੇਂ ਦੁਨਿਆਵੀ ਜਿਹੜੀਆਂ ਚੀਜ਼ਾਂ ਜਾਂ ਆਪਾਂ ਕਹਿ ਸਕਦੇ ਹਾਂ ਆਪਾਂ ਝੂਠੇ ਰਿਸ਼ਤਿਆਂ ਦੇ ਪਿੱਛੇ ਭੱਜਦੇ ਫਿਰਦੇ ਰਹਿੰਦੇ ਹਾਂ ਵੀ ਇਹ ਮੇਰਾ, ਇਹ ਮੇਰਾ, ਲੇਕਿਨ ਸਹਿਜ ਪਾਠ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ ਵੀ ਤੇਰੇ ਸੁੱਖ ਦੇ ਵਿੱਚ ਤੇਰੇ ਨਾਲ ਸਭ ਖੜਨਗੇ, ਸਭ ਤੇਰੇ ਮਿੱਤਰ ਹੋਣਗੇ, ਲੇਕਿਨ ਤੇਰੇ ਦੁੱਖ ਦੇ ਟਾਈਮ ਵਿੱਚ ਤੇਰੇ ਨਾਲ ਕਿਸੇ ਨੇ ਨਹੀਂ ਖੜਨਾ, ਤੇਰਾ ਕੋਈ ਨਹੀਂ ਹੋਏਗਾ, ਸਿਰਫ ਗੁਰੂ ਸਾਹਿਬ ਨੇ ਤੇਰੇ ਨਾਲ ਖੜਨਾ। ਤਾਂ ਉਸ ਚੀਜ਼ ਦੀ ਜਿਹੜੇ ਸ਼ਬਦਾਂ ਦਾ ਅਰਥ ਹੈ ਨਾ ਜੀ, ਉਹ ਮੈਨੂੰ ਉਸ ਟਾਈਮ ਸਮਝ ਆਇਆ, ਸਾਨੂੰ ਪੂਰੇ ਪਰਿਵਾਰ ਨੂੰ, ਜਦੋਂ ਅਸੀਂ ਉਸ ਔਖੇ ਟਾਈਮ ਚੋਂ ਲੰਘੇ। ਤੇ ਉਸ ਔਖੇ ਟਾਈਮ ਦੇ ਵਿੱਚ ਹੀ ਆਪਣੀ ਇੱਕ ਮਹੱਤਤਾ, ਇੱਕ ਆਪਣਾ ਇੱਕ ਮੈਂ ਕਹੂੰਗੀ ਬਹੁਤ ਚੰਗੀ ਚੀਜ਼ ਅਗਰ ਉਹ ਵਕਤ ਆਇਆ, ਕਿਉਂਕਿ ਅਗਰ ਉਹ ਵਕਤ ਨਾ ਆਉਂਦਾ ਤਾਂ ਸ਼ਾਇਦ ਸ਼ਾਇਦ ਅਸੀਂ ਸਾਰੀ ਉਮਰ ਗੁਰੂ ਸਾਹਿਬ ਦੇ ਚਰਨੀ ਨਾ ਲੱਗ ਪਾਉਂਦੇ, ਸ਼ਾਇਦ ਅਸੀਂ gurbani ਨੂੰ ਸਮਝ ਹੀ ਨਾ ਪਾਉਂਦੇ। ਸੋ ਮੈਂ ਹੁਣ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਗੱਲ। ਜਦੋਂ ਔਖਾ ਟਾਈਮ ਆਇਆ ਸੀ ਨਾ, ਤਾਂ ਰੋਟੀ ਪਾਣੀ ਦਾ ਖਰਚਾ ਚਲਾਉਣ ਵਾਸਤੇ ਅਸੀਂ ਸੋਚਿਆ, ਮਤਲਬ ਮੈਂ ਤੇ ਮੇਰੇ ਹਸਬੈਂਡ ਨੇ ਵੀ ਆਪਾਂ ਕੋਈ ਖਾਣੇ ਪੀਣੇ ਦਾ ਕੰਮ ਸ਼ੁਰੂ ਕਰੀਏ। ਖਾਣੇ ਪੀਣੇ ਦੇ ਕੰਮ ਦੇ ਲਈ ਤੁਹਾਨੂੰ ਪਤਾ ਵੀ ਪੈਸਾ ਚਾਹੀਦਾ ਹੁੰਦਾ, ਇਨਵੈਸਟਮੈਂਟ ਚਾਹੀਦੀ ਹੁੰਦੀ ਆ, ਔਰ ਉਹ ਸਾਡੇ ਕੋਲੇ ਹੈ ਨਹੀਂ ਸੀ। ਅਸੀਂ ਮਤਲਬ ਕਿ ਛੋਟੇ ਜਿਹੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਬਰਗਰ ਤੇ ਕੁਲਚਿਆਂ ਦਾ। ਮੈਂ ਘਰੋਂ ਬਰਗਰ ਤੇ ਕੁਲਚੇ ਇਹਨਾਂ ਨੂੰ ਤਿਆਰ ਕਰਕੇ ਦੇਣੇ, ਟਿੱਕੀਆਂ ਤੇ ਨੂਡਲਸ ਮੈਂ ਘਰੋਂ ਤਿਆਰ ਕਰਕੇ ਦੇਣੇ, ਕੁਲਚੇ ਵੀ ਘਰੋਂ ਜਿਹੜਾ ਵਿੱਚ ਉਹਦੇ ਆਪਾਂ ਭਰਦੇ ਫਿਲਿੰਗ ਭਰਦੇ ਹੁੰਦੇ ਹਾਂ ਕੁਲਚਿਆਂ ਦੇ ਵਿੱਚ, ਉਹ ਮੈਂ ਘਰੋਂ ਤਿਆਰ ਕਰਕੇ ਦੇਣੀ ਇਹਨਾਂ ਨੂੰ। ਇਹਨਾਂ ਨੇ ਪਿੰਡ ਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਇੱਕ ਦੁਕਾਨ ਲੈ ਲਈ, ਉੱਥੇ ਮਤਲਬ ਕਿ ਇਹਨਾਂ ਨੇ ਕੰਮ ਸ਼ੁਰੂ ਕੀਤਾ। ਇਹ ਉੱਥੋਂ ਘਰੋਂ ਲੈ ਜਾਂਦੇ, ਉੱਥੇ ਜਾ ਕੇ ਇਹਨਾਂ ਨੇ ਉਹ ਸੇਲ ਕਰਨੀ। ਤੇ ਕੰਮ ਮਹਾਰਾਜ ਦੀ ਕਿਰਪਾ ਨਾਲ ਜੀ ਵਧੀਆ ਚੱਲ ਪਿਆ ਸੀ। ਤੇ ਆਪਾਂ ਐਵੇਂ ਕਹੀਏ ਤਾਂ ਕਿਉਂਕਿ ਦੇਖੋ ਮਿਹਨਤ ਜੇ ਤੁਸੀਂ ਕਰੋਗੇ ਤਾਂ ਪਰਮਾਤਮਾ ਜ਼ਰੂਰ ਸਾਥ ਦਿੰਦਾ ਹੈ ਨਾ। ਤਾਂ ਮਤਲਬ ਕਿ ਇਹਨਾਂ ਨੇ ਨਾ ਮਤਲਬ ਘਰ ਸਾਡੇ ਉਹ ਨਹੀਂ ਹੁੰਦਾ ਸੀਗਾ, ਮੋਟਰਸਾਈਕਲ ਨਹੀਂ ਸੀ, ਹੋਰ ਕੋਈ ਸਾਧਨ ਨਹੀਂ ਸੀ। ਹੁਣ ਤੁਹਾਨੂੰ ਪਤਾ ਵੀ ਸਾਰਾ ਸਮਾਨ ਲੈ ਕੇ ਜਾਣਾ, ਇਹਨਾਂ ਨੇ ਗ੍ਰੇਟ ਦੇ ਵਿੱਚ ਰੱਖਣਾ, ਉਹ ਗ੍ਰੇਟ ਇਹਨਾਂ ਨੇ ਸਾਈਕਲ ਦੇ ਉੱਤੇ ਰੱਖ ਲੈਣਾ। ਸਾਈਕਲ ਵੀ ਪੰਚਰ ਹੁੰਦਾ ਸੀ ਜੀ, ਤੇ ਉਹ ਸਾਈਕਲ ਅੱਜ ਵੀ ਸਾਡੇ ਘਰ ਖੜ੍ਹਾ ਗਾ। ਤੇ ਸਾਨੂੰ ਬਹੁਤ ਸਾਰਿਆਂ ਨੇ ਕਿਹਾ ਵੀ ਉਸਨੂੰ ਵੇਚ ਦਿਓ ਕਬਾੜ ਵਾਲਿਆਂ ਨੇ, ਪਰ ਅਸੀਂ ਨਹੀਂ ਵੇਚਿਆ, ਕਿਉਂਕਿ ਮੇਰਾ ਖਿਆਲ ਦੇ ਵਿੱਚ ਨਾ ਜਦੋਂ ਆਪਾਂ ਔਖੇ ਟਾਈਮ 'ਚੋਂ ਇੱਕ ਕਾਮਯਾਬੀ ਵੱਲ ਵਧਣ ਲੱਗਦੇ ਹਾਂ ਤਾਂ ਆਪਾਂ ਨੂੰ ਆਪਣੇ ਪੈਰਾਂ ਨੂੰ ਜ਼ਮੀਨ ਦੇ ਨਾਲ ਜੋੜ ਕੇ ਰੱਖਣ ਲਈ ਉਹ ਚੀਜ਼ਾਂ ਨੂੰ ਸੰਜੋ ਕੇ ਰੱਖਣਾ ਬਹੁਤ ਜ਼ਰੂਰੀ ਆ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਮੈਂ ਸਾਡੇ ਘਰ ਦੇ ਵਿੱਚ ਜੋ ਜੋ ਬਦਲਾਅ ਆਏ ਨੇ ਨਾ, ਮੈਂ ਸਭ ਫੋਟੋਆਂ ਖਿੱਚ ਕੇ ਰੱਖੀਆਂ ਹੋਈਆਂ। ਕਿਉਂ? ਕਿਉਂਕਿ ਜਦੋਂ ਚੰਗਾ ਟਾਈਮ ਆ ਜਾਏ ਨਾ, ਕਦੇ ਮਨ ਵਿੱਚ ਹਉਮੈ ਨਾ ਆਵੇ, ਹੰਕਾਰ ਨਾ ਆਵੇ, ਮੈਂ ਉਹ ਦੇਖਾਂ ਤੇ ਮੈਨੂੰ ਅਹਿਸਾਸ ਹੋਵੇ ਵੀ ਅਸੀਂ ਇਸ ਵਕਤ 'ਚੋਂ ਲੰਘੇ ਹਾਂ ਤੇ ਇਸ ਵਕਤ 'ਚੋਂ ਸਾਨੂੰ ਪਰਮਾਤਮਾ ਨੇ ਕੱਢਿਆ।
ਸੋ ਤਾਂ ਕਰਕੇ ਬਾਕੀ ਜੀ ਉਸ ਟਾਈਮ ਮਤਲਬ ਕਿ ਫਿਰ ਜਦੋਂ ਉਹਨਾਂ ਨੇ ਘਰੋਂ ਜਾਣਾ ਤਾਂ ਇਹਨਾਂ ਨੇ ਰੋੜ ਕੇ ਹੀ ਸਾਈਕਲ ਨੂੰ ਲੈ ਕੇ ਜਾਣਾ। ਮੈਂ ਇਹਨਾਂ ਦੇ ਮੂੰਹ 'ਤੇ ਕਦੇ ਨਹੀਂ ਕਿਹਾ ਸੀ, ਕਿਉਂਕਿ ਮੈਨੂੰ ਇਹ ਹੁੰਦਾ ਵੀ ਜੇ ਆਪਾਂ ਪੋਜ਼ੀਟਿਵ ਰਹਾਂਗੇ, ਆਪਾਂ ਦੂਸਰੇ ਨੂੰ ਪੋਜ਼ੀਟਿਵ ਤਾਂ ਹੀ ਰੱਖ ਸਕਦੇ ਹਾਂ। ਜੇ ਆਪਾਂ ਨੈਗੇਟਿਵ ਹੋਵਾਂਗੇ ਤਾਂ ਸਾਹਮਣੇ ਵਾਲੇ ਦਾ ਹੌਸਲਾ ਵੀ ਕਿਤੇ ਨਾ ਕਿਤੇ ਟੁੱਟਣ ਲੱਗ ਜਾਂਦਾ। ਇਹਨਾਂ ਨੇ ਕਦੇ ਮਤਲਬ ਮੇਰੇ ਨਾਲ ਸ਼ੇਅਰ ਨਹੀਂ ਕੀਤਾ, ਮੈਂ ਇਹਨਾਂ ਨਾਲ ਸ਼ੇਅਰ ਨਹੀਂ ਕੀਤਾ, ਲੇਕਿਨ ਹਾਂ ਅੰਦਰੋਂ ਅੰਦਰੀ ਉਹ ਚੀਜ਼ ਟੈਨਸ਼ਨ ਸੀ ਵੀ ਕਿੱਦਾਂ ਕੁਛ ਹੋਊਗਾ, ਕਿਵੇਂ ਹੋਊਗਾ, ਕਿਵੇਂ ਅਸੀਂ ਬੱਚੇ ਨੂੰ ਸੈੱਟ ਕਰ ਪਾਵਾਂਗੇ, ਸਾਰਾ ਉਹ ਟੈਨਸ਼ਨ ਹਮੇਸ਼ਾ ਲੱਗੀ ਰਹਿੰਦੀ ਸੀ। ਅਤੇ ਜਦੋਂ ਉਹਨਾਂ ਨੇ ਸਾਈਕਲ ਰੋੜ ਕੇ ਲੈ ਕੇ ਜਾਣਾ ਨਾ, ਤਾਂ ਮੇਰੇ ਅੰਦਰ ਇੱਕ ਧਾਹ, ਜਿਵੇਂ ਆਪਾਂ ਕਹਿੰਦੇ ਨਾ ਇੱਕ ਬਹੁਤ ਵੀ ਆਪਾਂ ਹੌਂਕਾ ਲੈ ਕੇ ਧਾਹ ਨਿਕਲਣੀ, ਵੀ ਰੱਬਾ ਵੀ ਇੰਨਾ ਵੀ ਵਕਤ ਆਉਣਾ ਸੀ ਵੀ ਸਾਈਕਲ ਦਾ ਪੰਕਚਰ ਲਵਾਉਣ ਵੀ ਪੈਸੇ ਨਹੀਂ ਆ, ਵਿਚਾਰਾ ਉਹ ਰੋੜ ਕੇ ਲੈ ਕੇ ਜਾ ਰਿਹਾ, ਕਿਵੇਂ ਲੈ ਕੇ ਜਾ ਰਿਹਾ। ਅਤੇ ਦੇਖੋ ਜੀ ਉਸ ਟਾਈਮ ਕਿਸੇ ਨੇ ਸਾਥ ਨਹੀਂ ਦਿੱਤਾ, ਅਗਰ ਮੈਂ ਕਹਾਂ ਕਿਸੇ ਨੇ ਵੀ ਨਹੀਂ। ਇਹਨਾਂ ਦੇ ਯਾਰ ਦੋਸਤ ਅੱਜ ਦੇ ਟਾਈਮ 'ਚ ਬਹੁਤ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਦੋਸਤ ਹਾਂ ਜਾਂ ਫੈਮਿਲੀ ਨੂੰ ਲੈ ਕੇ ਜੋ ਕੁਛ ਸਵਾਲ ਵੀ ਕਰਦੇ ਨੇ ਇਹਨਾਂ ਤੋਂ, ਪਰ ਉਸ ਟਾਈਮ ਉਹਨਾਂ 'ਚੋਂ ਕਿਸੇ ਨੇ ਸਾਥ ਨਹੀਂ ਦਿੱਤਾ। ਕੁਛ ਕੁ ਉਸ ਟਾਈਮ ਬਾਹਰ ਵੀ ਸੀਗੇ, ਪਰ ਉਹ ਬਾਹਰਲਿਆਂ ਨੇ ਵੀ ਕਦੇ ਇਹਦਾ ਸਾਥ ਨਹੀਂ ਦਿੱਤਾ। ਸਾਥ ਕੌਣ ਦਿੰਦਾ ਜੀ? ਜਾਂ ਆਪਣਾ ਪਰਿਵਾਰ ਜੋ ਤੁਹਾਡੇ ਨਾਲ ਉਸ ਮੁਸੀਬਤ 'ਚ ਖੜ੍ਹਾ ਹੁੰਦਾ, ਜਾਂ ਵਾਹਿਗੁਰੂ। ਇਹਨਾਂ ਤੋਂ ਇਲਾਵਾ ਤੁਹਾਡਾ ਕੋਈ ਸਾਥ ਨਹੀਂ ਦਿੰਦਾ। ਤਾਂ ਮਤਲਬ ਕਿ ਚਲੋ ਉਹ ਟਾਈਮ ਦੇ ਵਿੱਚ ਨਾ ਮੈਂ ਪਾਠ ਕਰਦੀ ਹੁੰਦੀ ਸੀ, ਘਰ ਵੀ ਪਾਠ ਕਰਨਾ ਤਾਂ ਆਥਣ ਦੇ ਟਾਈਮ ਗੁਰਦੁਆਰਾ ਸਾਹਿਬ ਵੀ ਪਾਠ ਕਰਨ ਚਲੇ ਜਾਇਆ ਕਰਨਾ। ਤਾਂ ਨਾ ਗੁਰਦੁਆਰਾ ਸਾਹਿਬ ਦੇ ਸਿੰਘ ਗ੍ਰੰਥੀ ਜਿਹੜੇ ਸੀ ਉਹ ਕਾਫੀ ਬਜ਼ੁਰਗ ਸੀਗੇ, ਉਹ ਆਪਣੀ ਫੈਮਿਲੀ ਦੇ ਨਾਲ ਨਹੀਂ ਆਏ ਸੀ, ਇਕੱਲੇ ਆਏ ਸੀ, ਇਕੱਲੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਸੀ ਅਤੇ ਡਿਊਟੀ ਨਿਭਾਉਂਦੇ ਸੀਗੇ ਆਪਣੀ। ਤਾਂ ਮੈਂ ਮਤਲਬ ਨਾ ਇਹਨਾਂ ਨੂੰ ਅਰਮਾਨ ਦੇ ਨਾਲ ਉਹਨਾਂ ਦੀ ਬੜੀ ਅਟੈਚਮੈਂਟ ਸੀਗੀ, ਕਿਉਂਕਿ ਅਰਮਾਨ ਨੂੰ ਜਦੋਂ ਵੀ ਉਹਨਾਂ ਨੇ ਕਹਿਣਾ ਅਰਮਾਨ ਮੈਨੂੰ ਪ੍ਰਸ਼ਾਦੇ ਚਾਹੀਦੇ ਆ ਜਾਂ ਮੈਨੂੰ ਚਾਹ ਚਾਹੀਦੀ ਆ, ਤਾਂ ਇਹਨੇ ਫਟਾਫਟ ਉਸੇ ਟਾਈਮ ਇੱਥੋਂ ਬਣਵਾ ਕੇ ਬਾਬਾ ਜੀ ਲਈ ਲੈ ਕੇ ਜਾਣੀ। ਤਾਂ ਇਹਦੀ ਬੜੀ ਜ਼ਿਆਦਾ ਅਟੈਚਮੈਂਟ ਸੀ ਬਾਬਾ ਜੀ ਨਾਲ। ਅੱਜ ਦੇ ਟਾਈਮ 'ਚ ਵੀ ਇਹ ਬੜਾ ਇਹਦਾ ਉਹ ਕਰਦੇ ਨੇ। ਤਾਂ ਇਹ ਮਤਲਬ ਕਿਤੇ ਬਾਕੀ ਚੀਜ਼ ਇਹ ਵੀ ਹੈ, ਜਿਹੜਾ ਬੱਚਾ ਹੁੰਦਾ ਜੀ ਉਹ ਪਿਆਰ ਦਾ ਹੁੰਦਾ, ਜਿੱਥੇ ਬੱਚੇ ਨੂੰ ਪਿਆਰ ਮਿਲੇ ਬੱਚਾ ਆਟੋਮੈਟਿਕਲੀ ਉੱਥੇ ਜਾਂਦਾ, ਉੱਥੇ ਖੁਸ਼ ਹੁੰਦਾ। ਸੋ ਉਹ ਹਮੇਸ਼ਾ ਤਾਂ ਬਹੁਤ ਜ਼ਿਆਦਾ ਕਰਦੇ ਸੀ, ਤਾਂ ਇਹ ਵੀ ਬਹੁਤ ਜ਼ਿਆਦਾ ਕਰਦਾ ਸੀ ਅਤੇ ਹੁਣ ਵੀ ਕਰਦਾ ਉਹਨਾਂ ਦਾ, ਔਰ ਉਹ ਵੀ ਹੁਣ ਤੱਕ ਕਰਦੇ ਨੇ ਇਹਦਾ। ਤਾਂ ਉਸ ਤੋਂ ਬਾਅਦ ਚਲੋ ਜੀ ਮਤਲਬ ਕਿ ਉਹ ਬਾਬਾ ਜੀ ਕੋਲ ਇਹਨੇ ਅਰਮਾਨ ਨੇ ਸਾਰੀ ਗੱਲ ਦੱਸੀ ਵੀ ਬਾਬਾ ਜੀ ਸਾਡੇ ਨਾਲ ਇੱਦਾਂ ਹੋਇਆ, ਸਾਡੇ ਨਾਲ ਧੱਕਾ ਹੋਇਆ, ਸਾਨੂੰ ਕੁਛ ਨਹੀਂ ਮਤਲਬ ਮਿਲਿਆ, ਅਸੀਂ ਬਹੁਤ ਔਖੇ ਟਾਈਮ 'ਚੋਂ ਨਿਕਲ ਰਹੇ ਹਾਂ, ਸਾਡੇ ਘਰੇ ਆਹ ਮੁਸ਼ਕਿਲ ਹੈ, ਆਹ ਮੁਸ਼ਕਿਲ ਹੈ। ਤਾਂ ਉਹ ਬਾਬਾ ਜੀ ਨੇ ਇੱਕ ਦਿਨ ਮੈਨੂੰ ਰੋਕ ਲਿਆ, ਕਹਿੰਦੇ ਬੇਟਾ ਮੈਂ ਤੈਨੂੰ ਇੱਕ ਸ਼ਬਦ ਦਊਂਗਾ, ਦਸਵੇਂ ਪਾਤਸ਼ਾਹ ਜੀ ਨੇ ਉਹ ਸ਼ਬਦ ਦਿੱਤਾ ਅਤੇ ਵੀ ਤੂੰ ਉਹ ਸ਼ਬਦ ਪੜ੍ਹਿਆ ਕਰ। ਅਤੇ ਕਹਿੰਦੇ ਵੀ ਸਾ ਮੇਰੀ ਜ਼ਿੰਦਗੀ ਦਾ ਕਹਿੰਦੇ ਐਕਸਪੀਰੀਅੰਸ ਆ, ਉਹ ਸ਼ਬਦ ਮਤਲਬ ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦਿੰਦਾ। ਮੈਂ ਕਿਹਾ ਚਲੋ ਠੀਕ ਆ ਬਾਬਾ ਜੀ, ਬਾਣੀ ਤਾਂ ਦੇਖੋ ਜੀ ਕੋਈ ਵੀ ਹੋਵੇ ਹੈ ਨਾ, ਬਾਣੀ ਜਿੰਨੀ ਜਪੋ ਉਨੀ ਹੀ ਚੰਗੀ ਅਤੇ ਉਹਨੂੰ ਹੀ ਘਾਟਾ, ਵੱਧ ਤੋਂ ਵੱਧ ਹੀ ਬਾਣੀ ਆਪਾਂ ਨੂੰ ਜਪਣੀ ਚਾਹੀਦੀ ਆ। ਤਾਂ ਮੈਂ ਕਿਹਾ ਠੀਕ ਆ ਬਾਬਾ ਜੀ। ਤਾਂ ਉਹਨਾਂ ਨੇ ਦੋ ਦਿਨ ਬਾਬਾ ਬਾਅਦ ਨਾ ਬਾਬਾ ਜੀ ਨੇ ਇੱਕ ਕਾਗਜ਼ ਦੇ ਉੱਪਰ ਮੈਨੂੰ ਸ਼ਬਦ ਲਿਖ ਕੇ ਦਿੱਤਾ ਦਸਵੇਂ ਪਾਤਸ਼ਾਹ ਜੀ ਦਾ।
ਤਾਂ ਮੈਂ ਮਤਲਬ ਕਿ ਨਾ ਇਸ ਸਾਈਡ 'ਤੇ ਤੁਹਾਨੂੰ ਉਹਦਾ ਸਕਰੀਨਸ਼ਾਟ ਵੀ ਲਾ ਦੂੰਗੀ, ਤੇ ਤੁਸੀਂ ਮਤਲਬ ਕਿ ਉਹ ਵੀਡੀਓ ਨੂੰ ਰੋਕ ਕੇ ਉਹ ਸਕਰੀਨਸ਼ਾਟ ਜਿਹੜਾ ਤੁਸੀਂ ਲੈ ਕੇ ਚਾਹੇ ਇੱਕ ਪੇਜ 'ਤੇ ਨੋਟ ਕਰ ਲਿਓ। ਤਾਂ ਮਤਲਬ ਕਿ ਮੇਰੇ ਮੰਮੀ ਵੀ ਕਹਿੰਦੇ ਹੁੰਦੇ ਸੀ ਵੀ ਇਹ ਸ਼ਬਦ ਬਹੁਤ ਵਧੀਆ। ਅਗਰ ਮੈਂ ਹੁਣ ਉਹ ਸ਼ਬਦ ਬੋਲਣ ਬੈਠੂੰਗੀ ਜੀ, ਵੀਡੀਓ ਫਿਰ ਬਹੁਤ ਜ਼ਿਆਦਾ ਵੱਡੀ ਬਣ ਜੂਗੀ। ਸੋ ਵੈਸੇ ਮੈਨੂੰ ਕੰਠ ਆ ਉਹ ਸ਼ਬਦ, ਲੇਕਿਨ ਮੈਂ ਤੁਹਾਨੂੰ ਸਕਰੀਨਸ਼ਾਟ ਲਾ ਦੂੰਗੀ, ਕਿਉਂਕਿ ਅਗਰ ਮੈਂ ਬੋਲੂੰਗੀ ਤਾਂ ਕਈ ਵਾਰੀ ਤੁਹਾਨੂੰ ਸੁਣਨ 'ਚ ਗਲਤੀ ਹੋ ਜੇ, ਤੁਸੀਂ ਲਿਖ ਗਲਤ ਲਓ। ਉਸ ਤੋਂ ਚੰਗਾ ਕਿ ਮੈਂ ਤੁਹਾਨੂੰ ਗੁਟਕਾ ਸਾਹਿਬ ਦੇ ਵਿੱਚੋਂ ਹੀ ਉਹ ਸ਼ਬਦ ਲਗਾ ਦੂੰਗੀ, ਤੁਸੀਂ ਇੱਥੇ ਮਤਲਬ ਕਿ ਸਕਰੀਨਸ਼ਾਟ ਲੈ ਲਿਓ ਉਹਦਾ। ਤਾਂ ਚਲੋ ਜੀ, ਜਦੋਂ ਮੈਂ ਪਾਠ ਕਰਨਾ ਨਾ, ਸਵੇਰ ਦੇ ਟਾਈਮ ਵੀ ਪਾਠ ਕਰਨਾ, ਸ਼ਾਮ ਦੇ ਟਾਈਮ ਵੀ ਤੋਂ ਪਾਠ ਕਰਨਾ, ਤਾਂ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਉਹ ਸ਼ਬਦ ਦਾ ਜਾਪ ਕਰਨਾ। ਸ਼ਬਦ ਦਾ ਜਾਪ ਮਤਲਬ ਚਾਰ ਜਾਂ ਪੰਜ ਵਾਰੀ ਕਰਨਾ। ਫਿਰ ਉਸ ਤੋਂ ਬਾਅਦ ਜਿਵੇਂ ਰਹਿਰਾਸ ਸਾਹਿਬ ਕਰਨੀ ਹੈ ਤਾਂ ਰਹਿਰਾਸ ਸਾਹਿਬ ਕਰ ਲੈਣਾ, ਅਗਰ ਸਵੇਰ ਦਾ ਟਾਈਮ ਆ ਤਾਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦੇਣਾ। ਪਰ ਹਾਂ, ਜਦੋਂ ਵੀ ਪਾਠ ਕਰਨਾ ਮੈਂ, ਚਾਹੇ ਦਿਨ ਦੇ ਟਾਈਮ ਸਹਿਜ ਪਾਠ ਕਰਨਾ, ਮੈਂ ਕਦੇ ਉਸ ਸ਼ਬਦ ਤੋਂ ਬਿਨਾਂ ਪਾਠ ਨਹੀਂ ਕੀਤਾ। ਮੈਂ ਉਸ ਸ਼ਬਦ ਨੂੰ ਹਮੇਸ਼ਾ ਪਹਿਲਾਂ ਜਪਦੀ ਹਾਂ। ਤਾਂ ਜੀ ਉਸ ਤੋਂ ਬਾਅਦ ਢਾਈ ਸਾਲ, ਮੈਂ ਕਹੂੰਗੀ ਢਾਈ ਸਾਲ ਅਸੀਂ ਔਖਾ ਟਾਈਮ ਦੇਖਿਆ। ਫਿਰ ਵੀ ਹੁਣ ਕਈ ਵਾਰੀ ਜੀ ਇੱਕ ਚੀਜ਼ ਹੋਰ ਆਉਂਦੀ ਹੈ ਦਿਮਾਗ ਦੇ ਵਿੱਚ ਆਪਣੇ, ਆਪਾਂ ਕਈ ਵਾਰੀ ਸੋਚਦੇ ਹਾਂ, ਮੈਨੂੰ ਕਈ ਵਾਰੀ ਕਮੈਂਟ ਵੀ ਆਉਂਦੇ ਨੇ ਕਿ ਦੀਦੀ ਅਸੀਂ ਪਾਠ ਕਰਦੇ ਨੂੰ ਬਹੁਤ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ, ਪਰ ਜਿਹੜੇ ਸਾਡੇ ਦੁੱਖ ਨੇ ਉਹ ਨਹੀਂ ਖਤਮ ਹੋਏ ਸਾਡੇ 'ਤੇ, ਮਤਲਬ ਕਿ ਸਾਡੀ ਮੁਸ਼ਕਿਲ ਦਾ ਹੱਲ ਨਹੀਂ ਹੋਇਆ ਜਾਂ ਸਾਡੀ ਅਰਦਾਸ ਜਿਹੜੀ ਪੂਰੀ ਨਹੀਂ ਹੋਈ। ਉਹਦੇ ਪਿੱਛੇ ਜੀ ਇੱਕ ਵਜ੍ਹਾ ਹੁੰਦੀ ਆ। ਹੁਣ ਉਹ ਵਜ੍ਹਾ ਕੀ ਹੁੰਦੀ ਆ? ਵਜ੍ਹਾ ਇਹ ਹੁੰਦੀ ਆ ਵੀ ਜਿਹੜੇ ਸਾਡੇ ਪਿਛਲੇ ਕਰਮ ਹੁੰਦੇ ਨੇ, ਪਹਿਲਾਂ ਉਹ ਕਰਮ ਕੱਟੇ ਜਾਂਦੇ ਨੇ, ਤੇ ਫਿਰ ਉਸ ਤੋਂ ਬਾਅਦ ਹੀ ਜਿਹੜਾ ਮਤਲਬ ਕਿ ਜਾਂ ਅਸੀਂ ਇਸ ਜਨਮ 'ਚ ਜੋ ਕਰਮ ਕਰਦੇ ਹਾਂ ਜਾਂ ਪਿਛਲੇ ਜਨਮ ਦੇ, ਪਹਿਲਾਂ ਉਹ ਜ- ਕਰਮ ਸਾਡੇ ਕੱਟੇ ਜਾਂਦੇ ਨੇ, ਫਿਰ ਸਾਡਾ ਸੁੱਖ ਦਾ ਟਾਈਮ ਜਿਹੜਾ ਸ਼ੁਰੂ ਹੁੰਦਾ। ਹੁਣ ਉਹ ਕਰਮ ਸਾਡੇ ਕਿੰਨੇ ਨੇ, ਉਹ ਕਿੰਨੇ ਟਾਈਮ 'ਚ ਕੱਟੇ ਜਾਂਦੇ ਆ, ਉਹ ਪਰਮਾਤਮਾ ਜਾਣੀ ਜਾਣਾ। ਸੋ ਢਾਈ ਸਾਲ ਜੀ ਮੈਨੂੰ ਲੱਗੇ ਪਾ ਮਤਲਬ ਕਿ ਸਾਡੇ ਕੰਮ ਜਿਹੜੇ ਸਵਰਨੇ ਸ਼ੁਰੂ ਹੋਏ। ਅੱਛਾ, ਕਈ ਵਾਰੀ ਆਪਾਂ ਇਹ ਵੀ ਸੋਚਦੇ ਹਾਂ ਵੀ ਉਹ ਫਲਾਨਾ ਬੰਦਾ ਉਹ ਪਾਠ ਨਹੀਂ ਕਰਦਾ, ਲੇਕਿਨ ਉਹ ਫਿਰ ਵੀ ਮੌਜਾਂ ਮਾਣਦਾ, ਕਿਉਂਕਿ ਉਹਨੇ ਪਿਛਲੇ ਜਨਮ ਦੇ ਵਿੱਚ ਜੀ ਕੁਛ ਚੰਗੇ ਕਰਮ ਕੀਤੇ ਹੋਏ ਨੇ। ਤੇ ਜਿਹੜੇ ਉਹਨੇ ਪਿਛਲੇ ਕਰਮ ਦੇ ਵਿੱਚ ਮਾੜੇ ਕਰਮ ਜਾਂ ਇਸ ਜਨਮ ਦੇ ਵਿੱਚ ਮਾੜੇ ਕਰਮ ਉਹ ਕਰ ਰਿਹਾ, ਜਦੋਂ ਉਹਦੇ ਚੰਗੇ ਕਰਮ ਖਤਮ ਹੋ ਗਏ ਨਾ, ਜਿਸ ਦਿਨ ਉਹਦੇ ਚੰਗੇ ਕੀਤੇ ਹੋਏ ਕਰਮ ਖਤਮ ਹੋ ਗਏ ਤੇ ਉਸਦੇ ਮਾੜੇ ਕੀਤੇ ਹੋਏ ਕਰਮ ਸ਼ੁਰੂ ਹੋ ਗਏ, ਤਾਂ ਫਿਰ ਉਸ ਦਿਨ ਉਸ ਬੰਦੇ ਦਾ ਫਿਰ ਬੁਰਾ ਹਾਲ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਸੋ ਇਹ ਕਦੇ ਨਾ ਸੋਚਿਆ ਕਰੋ। ਕਈ ਵਾਰੀ ਨਾ ਆਪਾਂ ਨੂੰ ਇਹ ਸੋਚ ਨੈਗੇਟਿਵ ਹੋ ਜਾਂਦੀ ਆ, ਆਪਾਂ ਸੋਚਦੇ ਹਾਂ ਵੀ ਉਹ ਬੰਦਾ ਤਾਂ ਪਾਠ ਨਹੀਂ ਕਰਦਾ, ਮੈਂ ਸਾਰਾ ਦਿਨ ਪਾਠ ਕਰਦਾ, ਉਹ ਫਿਰ ਵੀ ਖੁਸ਼ ਰਹਿੰਦਾ, ਉਹਨੂੰ ਫਿਰ ਵੀ ਸਭ ਕੁਛ ਮਿਲ ਰਿਹਾ। ਰੱਬ, ਕਈ ਵਾਰੀ ਮੈਂ ਕਈਆਂ ਨੂੰ ਸੋ ਸੁਣਿਆ ਇਹ ਕਹਿੰਦੇ ਹੋਏ ਕਿ ਪਰਮਾਤਮਾ ਵੀ ਅੱਜ ਕੱਲ੍ਹ ਬੇਈਮਾਨਾਂ ਦਾ। ਨਹੀਂ ਜੀ, ਉਹਦੇ ਪਿਛਲੇ ਕ- ਕੀਤੇ ਹੋਏ ਕਰਮ ਜਿਹੜੇ ਆ ਉਹ ਪਹਿਲਾਂ ਉਹ ਭੁਗਤ ਰਿਹਾ, ਚੰਗੇ ਕਰਮ। ਤੇ ਜਦੋਂ ਅਸੀਂ gurbani ਜਪਣਾ ਸ਼ੁਰੂ ਕਰਦੇ ਹਾਂ, ਕਈ ਲੋਕ ਕਹਿੰਦੇ ਨੇ ਜਦੋਂ ਅਸੀਂ gurbani ਜਪਦੇ ਹਾਂ, ਮੈਨੂੰ ਪਰਸੋਂ ਚੌਥੇ ਕਮੈਂਟ ਆਇਆ ਕਿ ਦੀਦੀ ਬਾਣੀ ਜਪਣ ਦੇ ਨਾਲ ਨਾ ਮੇਰੀ ਜ਼ਿੰਦਗੀ 'ਚ ਕਸ਼ਟ ਵਧੇ ਨੇ। ਉਹ ਕਸ਼ਟ ਇਸ ਲਈ ਵਧ ਰਹੇ ਹੁੰਦੇ ਨੇ ਜੀ ਕਿਉਂਕਿ ਆਪਣੇ ਕਰਮ ਕੱਟੇ ਜਾ ਰਹੇ ਆ। ਇਹ ਨਿਸ਼ਾਨੀ ਹੈ ਕਿ ਤੁਹਾਡੇ ਤੇ ਗੁਰੂ ਸਾਹਿਬ ਦੀ ਨਜ਼ਰ ਪੈ ਚੁੱਕੀ ਆ।
ਹੁਣ ਹੌਸਲਾ ਰੱਖੋ, ਹਿੰਮਤ ਨਾ ਹਾਰੋ, ਪਾਠ ਕਰਦੇ ਰਹੋ। ਅਗਰ ਕਸ਼ਟ ਵਧਣੇ ਸ਼ੁਰੂ ਹੋ ਗਏ ਤਾਂ ਸਮਝ ਲਓ ਕਸ਼ਟ ਜਿਹੜੇ ਤੁਹਾਡੇ ਕੱਟੇ ਜਾ ਰਹੇ ਨੇ, ਉਸ ਤੋਂ ਬਾਅਦ ਚੰਗੇ ਕਰਮ ਵੀ ਆਉਣਗੇ। ਮੈਂ ਖੁਦ ਦਾ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ ਜੀ ਤੁਹਾਡੇ ਨਾਲ। ਜਦੋਂ ਅਸੀਂ ਪਾਠ ਮੈਂ ਸ਼ੁਰੂ ਕੀਤਾ ਸੀ, ਸਾਡੇ ਤੇ ਉਸ ਤੋਂ ਮੁਸ਼ਕਿਲਾਂ ਵਧੀਆਂ ਸੀਗੀਆਂ ਪਹਿਲਾਂ, ਸ਼ੁਰੂ ਸ਼ੁਰੂ ਪਹਿਲਾਂ ਵਧੀਆਂ ਮੁਸ਼ਕਿਲ, ਜੇ ਮੰਨ ਲਓ ਇੱਕ ਨੇ ਤਾਂ ਦੋ ਹੋ ਗਈਆਂ, ਪਰ ਮੈਂ ਪਾਠ ਨਹੀਂ ਛੱਡਿਆ। ਕਿਉਂ? ਕਿਉਂਕਿ ਮੈਂ ਸੁਣੀ ਸੀ ਇਹ ਚੀਜ਼ ਵੀ ਬਾਣੀ ਜਪਣਾ ਨਾ ਛੱਡੋ, ਗੁਰੂ ਤੇ ਵਿਸ਼ਵਾਸ ਰੱਖੋ। ਤੇ ਮੈਂ ਅਰਦਾਸ ਦੇ ਵਿੱਚ ਹਮੇਸ਼ਾ ਇਹੀ ਕਹਿੰਦੀ ਸੀ ਪਰਮਾਤਮਾ ਨੂੰ ਕਿ ਗੁਰੂ ਸਾਹਿਬ ਮੈਨੂੰ ਵਿਸ਼ਵਾਸ ਨਹੀਂ ਹੈ, ਤੁਸੀਂ ਜਾਣੀ ਜਾਣੋ, ਕਿਉਂਕਿ ਗੁਰੂ ਸਾਹਿਬ ਸਭ ਜਾਣੀ ਜਾਣੋ ਜੀ, ਉਹਨਾਂ ਤੋਂ ਆਪਾਂ ਕੁਛ ਲੁਕੋ ਨਹੀਂ ਸਕਦੇ। ਵੀ ਮੈਂ ਤਾਂ ਸਿਰਫ ਕੋਸ਼ਿਸ਼ ਕਰ ਰਹੀ ਹਾਂ, ਕਿਰਪਾ ਤੁਸੀਂ ਕਰੋ ਕਿ ਮੇਰਾ ਜਿਹੜਾ ਵਿਸ਼ਵਾਸ ਉਹਨੂੰ ਪੱਕਾ ਤੁਸੀਂ ਕਰਨਾ। ਤੇ ਤੁਸੀਂ ਇਹ ਦੇਖੋ ਜੀ, ਅੱਜ ਦੇ ਟਾਈਮ 'ਚ ਮੈਨੂੰ ਕੋਈ ਵੀ ਅਗਰ ਆ ਕੇ ਕਹੇ, ਮੈਂ ਕਦੇ ਮੈਂ ਇਹ ਕਹਿੰਦੀ ਆ ਵੀ ਪਰਮਾਤਮਾ ਹੀ ਸਭ ਕੁਛ ਹੈ, ਪਰਮਾਤਮਾ ਤੋਂ ਉੱਪਰ ਕੁਛ ਹੈ ਹੀ ਨਹੀਂ। ਤਾਂ ਤੁਸੀਂ ਦੇਖੋ ਵੀ ਜੀ ਉਹ ਔਖਾ ਟਾਈਮ ਜਦੋਂ ਸਾਡੇ ਘਰੇ ਪੰਕਚਰ ਲਵਾਉਣ ਨੂੰ ਵੀ ਪੈਸੇ ਨਹੀਂ ਸੀ, ਤੇ ਅੱਜ ਦੀ ਜਿਹੜੀ ਜ਼ਿੰਦਗੀ ਹੈ ਜੀ ਬਹੁਤ ਜ਼ਿਆਦਾ ਫਰਕ ਹੈ। ਸਾਡੇ ਕੋਲ ਦੇਖੋ ਕਿੱਥੇ ਪੰਕਚਰ ਲਵਾਉਣ ਨੂੰ ਵੀ ਪੈਸੇ ਨਹੀਂ ਸੀ, ਕਿੱਥੇ ਗੁਰੂ ਸਾਹਿਬ ਨੇ ਏਸੀ ਵੀ ਲਗਵਾਤੇ, ਕਿੱਥੇ ਗੁਰੂ ਸਾਹਿਬ ਨੇ ਮੋਟਰਸਾਈਕਲ ਵੀ ਦਵਾਤਾ, ਕਿੱਥੇ ਗੁਰੂ ਸਾਹਿਬ ਨੇ ਘਰ ਦੇ ਵਿੱਚ ਮੋਟਰ ਵੀ ਲਗਵਾਤੀ। ਗੁਰੂ ਸੁੱਕਾ ਦੁੱਧ ਪੀ ਪੀ ਕੇ ਟਾਈਮ ਪਾਸ ਕਰਦੇ ਹੁੰਦੇ ਜੀ ਦਸ ਰੁਪਏ ਦਾ, ਸ਼ਾਇਦ ਤੁਹਾਨੂੰ ਕਈਆਂ ਨੂੰ ਪਤਾ ਹੋਣਾ, ਦਸ ਰੁਪਏ ਦਾ ਨਾ ਵੇਰਕਾ ਦਾ ਪੈਕੇਟ ਆਉਂਦਾ। ਅਸੀਂ ਉਹ ਪੈਕਟ ਲਿਆਣੇ, ਸੌ ਰੁਪਏ ਦੇ ਦਸ ਪੈਕੇਟ ਆ ਜਾਣੇ, ਉਹਨੂੰ ਫਰਿੱਜ 'ਚ ਰੱਖ ਲੈਣਾ। ਉਹ ਜਦੋਂ ਚਾਹ ਕਰਨੀ ਸਾਰੇ ਜਾਣੇ, ਇੱਕ ਮੰਮੀ ਹੁੰਦੇ, ਮੈਂ ਹੁੰਦੇ, ਮੇਰੇ ਹਸਬੈਂਡ ਅਤੇ ਬੱਚਾ, ਤਾਂ ਸਾਡੀ ਚਾਹ ਦੇ ਵਿੱਚ ਦਸ ਰੁਪਏ ਦਾ ਉਹ ਦੁੱਧ ਦੇ ਨਾਲ ਅਸੀਂ ਚਾਹ ਬਣਾ ਲੈਣੀ। ਇੱਕ ਟਾਈਮ ਦੀ ਚਾਹ ਦਾ ਵਿੱਚ ਦਸ ਰੁਪਏ ਦਾ ਦੁੱਧ ਅਸੀਂ ਪਾ ਲੈਣਾ। ਉਹ ਹਾਲਾਤ ਦੇਖੇ, ਪਰ ਅੱਜ ਦੇ ਟਾਈਮ 'ਚ ਤੁਸੀਂ ਐਂ ਦੇਖੋ ਗੁਰੂ ਸਾਹਿਬ ਦੀ ਇੰਨੀ ਕਿਰਪਾ ਵੀ ਅਸੀਂ ਦੁੱਧ ਦੇ ਵਿੱਚ ਨਹਾਉਂਦੇ ਹਾਂ ਜੀ। ਪਰਮਾਤਮਾ ਦੀ ਇੰਨੀ ਮਿਹਰ ਆ, ਜਿੱਥੇ ਖਾਣ ਨੂੰ ਰੋਟੀ ਨਹੀਂ ਸੀ ਛੇਤੀ ਮਿਲਦੀ, ਆਟੇ ਦਾ ਪ੍ਰਬੰਧ ਨਹੀਂ ਸੀ ਹੁੰਦਾ, ਚਾਰ ਚਾਰ ਦਿਨ ਚਟਣੀ ਖਾ ਕੇ, ਮਿਰਚਾਂ ਭੁੱਕ ਭੁੱਕ ਕੇ, ਲੂਣ ਮਿਰਚ ਭੁੱਕ ਭੁੱਕ ਕੇ ਰੋਟੀ ਖਾਧੀ ਹੈ। ਤਾਂ ਅੱਜ ਦੇ ਟਾਈਮ 'ਚ ਗੁਰੂ ਸਾਹਿਬ ਜੀ ਚੰਗੇ ਖਾਣੇ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਘਰ ਵਿੱਚ ਖਾਂਦੇ ਹਾਂ। ਜਦੋਂ ਆਪਾਂ ਦੁਖੀ ਹੁੰਦੇ ਹਾਂ, ਅਗਰ ਆਪਾਂ ਇਹ ਕਹਿੰਦੇ ਹਾਂ ਵੀ ਪਰਮਾਤਮਾ ਨੇ ਮੇਰੇ ਨਾਲ ਆਹ ਕਰਤਾ, ਉਹ ਕਰਤਾ, ਤਾਂ ਫਿਰ ਜਦੋਂ ਗੁਰੂ ਸਾਹਿਬ ਦਿੰਦੇ ਨੇ ਤਾਂ ਹਮੇਸ਼ਾ ਉਹਨਾਂ ਦਾ ਸ਼ੁਕਰਾਨਾ ਜ਼ਰੂਰ ਕਰੋ, ਉਹਨਾਂ ਦੀ ਉਸਤਤ ਜ਼ਰੂਰ ਕਰੋ ਕਿ ਮੈਨੂੰ ਤਾਂ ਉਹਨਾਂ ਦੇ ਹੀ ਦਿੱਤਾ ਹੋਇਆ। ਮੈਂ ਹਮੇਸ਼ਾ ਗੁਰੂ ਸਾਹਿਬ ਨੂੰ ਇਹੀ ਅਰਦਾਸ ਕਰਦੀ ਹੁੰਦੀ ਹਾਂ, ਪਰਮਾਤਮਾ ਜੋ ਅਸੀਂ ਖਾਂਦੇ ਹਾਂ, ਜੋ ਅਸੀਂ ਪਾਉਂਦੇ ਹਾਂ, ਜੋ ਅਸੀਂ ਹੰਢਾਉਂਦੇ ਹਾਂ, ਸਭ ਤੁਹਾਡਾ ਹੀ ਦਿੱਤਾ ਹੋਇਆ ਤੇ ਸਭ ਕੁਛ ਤੁਹਾਡਾ ਹੀ ਆ। ਜਿਸ ਦਿਨ ਤੁਸੀਂ ਇਸ ਚੀਜ਼ ਨੂੰ ਸਮਝ ਲਓਗੇ ਜੀ, ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ ਇਸ ਚੀਜ਼ ਦੀ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੇ ਵੱਡੇ ਵੱਡੇ ਬਦਲਾਵ ਹੋਣੇ ਨੇ ਕਿ ਤੁਸੀਂ ਵਿਸ਼ਵਾਸ ਨਹੀਂ ਕਰੋਗੇ। ਅੱਛਾ, ਜਦੋਂ ਕਦੇ ਵੀ ਜ਼ਿੰਦਗੀ ਦੇ ਵਿੱਚ ਮਾੜਾ ਵਕਤ ਆਉਂਦਾ ਨਾ ਜਾਂ ਕੁਛ ਘਟਿਤ ਹੋ ਜਾਂਦਾ ਸਾਡੀ ਜ਼ਿੰਦਗੀ ਦੇ ਵਿੱਚ, ਕਦੇ ਵੀ ਗੁਰੂ ਸਾਹਿਬ 'ਤੇ ਉਂਗਲ ਨਾ ਚੁੱਕੋ। ਕਦੇ ਵੀ ਇਹ ਨਾ ਕਹੋ ਕਿ ਨਹੀਂ ਪਰਮਾਤਮਾ ਮੇਰੇ ਨਾਲ ਹੀ ਐਂ ਕਿਉਂ ਹੈ, ਰੱਬ ਤਾਂ ਮੇਰੇ ਨਾਲ ਹੀ ਐਂ ਕਰਦਾ, ਮੇਰੀ ਕਿਸਮਤ ਇੰਨੀ ਕਿਉਂ ਮਾੜੀ ਹੈ। ਨਹੀਂ, ਉਸ ਹਰ ਇੱਕ ਚੀਜ਼ ਦੇ ਹੋਣ ਦੇ ਪਿੱਛੇ ਕੋਈ ਵਜ੍ਹਾ ਚੰਗੀ ਹੁੰਦੀ ਆ। ਕੋ ਜੇ ਗੁਰੂ ਸਾਹਿਬ ਮੰਨ ਲਓ ਤੁਹਾਡੇ ਕੋਲੋਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੁਹਾਡਾ, ਤਾਂ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਕਰੋੜ ਰੁਪਇਆ ਰੱਬ ਗੁਰੂ ਸਾਹਿਬ ਨੇ ਤੁਹਾਨੂੰ ਦੇਣਾ ਹੋਵੇ, ਇੱਕ ਕਰੋੜ ਦਾ ਤੁਹਾਡਾ ਕੋਈ ਕਾਰਜ ਸਵਰਨਾ ਹੋਵੇ। ਸੋ ਜਦੋਂ ਵੀ ਬੁਰਾ ਵਕਤ ਆਵੇ ਨਾ, ਤਾਂ ਹਮੇਸ਼ਾ ਗੁਰੂ ਸਾਹਿਬ ਵੱਲ ਤੱਕ ਕੇ ਮੁਸਕਰਾਇਆ ਕਰੋ, ਹੱਸਿਆ ਕਰੋ ਵੀ ਮਹਾਰਾਜ ਜੀ ਤੁਸੀਂ ਉਹ ਕਰ ਰਹੇ ਹੋ ਨਾ, ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਤੇ ਵਿਸ਼ਵਾਸ ਇੱਥੇ ਹੀ ਰੱਖੂੰ, ਮੈਨੂੰ ਪਤਾ ਵੀ ਤੁਸੀਂ ਹੀ ਠੀਕ ਕਰੋਗੇ ਸਭ ਕੁਛ। ਇੱਦਾਂ ਦਾ ਟਰਸਟ ਬਣਾ ਕੇ ਰੱਖੋ ਜੀ। ਮੈਂ ਹਮੇਸ਼ਾ ਜਦੋਂ ਵੀ ਮੇਰੇ ਔਖਾ ਕੋਈ ਮੁਸ਼ਕਿਲ ਆਉਂਦੀ ਆ ਤਾਂ ਮੈਂ ਹਮੇਸ਼ਾ ਪਰਮਾਤਮਾ ਅੱਗੇ ਹੀ ਹੱਥ ਅੱਡ ਕੇ ਅੱਡੇ ਨੇ, ਮੰਗਿਆ ਵੀ ਰੱਬ ਤੋਂ ਹੀ ਹੈ, ਦੁੱਖ ਵੀ ਰੱਬ ਨਾਲ ਸਾਂਝਾ ਕੀਤਾ, ਖੁਸ਼ੀ ਵੀ ਸਭ ਤੋਂ ਪਹਿਲਾਂ ਮੈਂ ਪਰਮਾਤਮਾ ਨਾਲ ਹੀ ਸਾਂਝੀ ਕਰਦੀ ਹਾਂ, ਕਿਉਂਕਿ ਸਭ ਕੁਛ ਉਹਨਾਂ ਤੇ ਦਿੱਤਾ ਹੋਇਆ। ਸੋ ਜੀ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦਾ ਅਗਰ ਮੈਂ ਸਫ਼ਰ ਦੇਖਾਂ, ਸਾਡੀ ਜ਼ਿੰਦਗੀ 'ਚ ਬਹੁਤ ਕੁਛ ਬਦਲਿਆ ਉਹ ਇੱਕ ਸ਼ਬਦ ਦੇ ਨਾਲ, ਠੀਕ ਹੈ ਜੀ। ਤੇ ਮੈਂ ਤੁਹਾਡੇ ਨਾਲ ਇੱਥੇ ਸਕਰੀਨਸ਼ਾਟ ਮੈਂ ਤੁਹਾਨੂੰ ਪਹਿਲਾਂ ਹੀ ਸ਼ੇਅਰ ਕਰ ਦਿੱਤਾ ਗਾ, ਤੇ ਤੁਸੀਂ ਉਹ ਸਕਰੀਨਸ਼ਾਟ ਲੈ ਕੇ ਵੀਡੀਓ ਨੂੰ ਰੋਕ ਕੇ ਸਕਰੀਨਸ਼ਾਟ ਨੂੰ ਲੈ ਲਿਓ, ਉਹਨੂੰ ਕਾਪੀ ਤੇ ਚੰਗੀ ਤਰ੍ਹਾਂ ਨੋਟ ਕਰ ਲਿਓ। ਜੋ ਸਕਰੀਨਸ਼ਾਟ ਲਓਗੇ ਨਾ ਤਾਂ ਫੋਟੋ ਨੂੰ ਜ਼ੂਮ ਕਰ ਲਿਓ, ਜ਼ੂਮ ਕਰਕੇ ਫਿਰ ਤੁਹਾਨੂੰ ਜਿਹੜੇ ਸ਼ਬਦ ਆ ਉਹ ਥੋੜ੍ਹੇ ਵੱਡੇ ਅੱਖਰ ਦਿਖਾਈ ਦੇਣਗੇ, ਤੁਸੀਂ ਫਿਰ ਉਹਨੂੰ ਨੋਟ ਕਰ ਲਿਓ। ਮੇਰਾ ਤਾਂ ਹੀ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਕਰ ਰਹੀ ਹਾਂ ਕਿਉਂਕਿ ਮੈਨੂੰ ਇਹ ਵੀ ਕਿਤੇ ਤੁਸੀਂ ਗਲਤ ਨਾ ਸੁਣ ਲਓ ਤੇ ਗਲਤ ਨਾ ਨੋਟ ਕਰ ਲਓ ਤੇ ਫਿਰ ਤੁਸੀਂ ਗਲਤ ਜਪੋਗੇ, ਉਹ ਵੀ ਇੱਕ ਤਰ੍ਹਾਂ ਦਾ ਬਾਣੀ ਦਾ ਨਿਰਾਦਰ ਹੈ। ਸੋ ਆਪਾਂ ਗਲਤੀ ਨਾਲ ਵੀ ਗਲਤੀ ਨਹੀਂ ਕਰਨੀ, ਇਸ ਕਰਕੇ ਮੈਂ ਤੁਹਾਡੇ ਨਾਲ ਸਕਰੀਨਸ਼ਾਟ ਸ਼ੇਅਰ ਕੀਤਾ ਜੀ। ਤੇ ਇਹ ਸ਼ਬਦ ਤੁਸੀਂ ਬਾਣੀ ਵੀ ਜ਼ਰੂਰ ਜਪੋ, ਇਹ ਵੀ ਨਹੀਂ ਇਕੱਲਾ ਸ਼ਬਦ ਹੀ ਜਪਣਾ, ਬਾਣੀ ਵੀ ਜ਼ਰੂਰ ਜਪੋ। ਜਪਜੀ ਸਾਹਿਬ ਦਾ ਪਾਠ ਡੇਲੀ ਜ਼ਰੂਰ ਕਰੋ ਘਰ ਦੇ ਵਿੱਚ। ਅਗਰ ਤੁਸੀਂ ਪੰਜੇ ਬਾਣੀਆਂ ਕਰ ਸਕਦੇ ਹੋ ਕਰੋ, ਸੁਖਮਨੀ ਸਾਹਿਬ ਦਾ ਕਰ ਸਕਦੇ ਹੋ ਕਰੋ। ਬਾਣੀ ਵੈਸੇ ਕੋਈ ਵੀ ਨਹੀਂ ਮਾੜੀ, ਪਰ ਜਿੰਨਾ ਵਿਸ਼ਵਾਸ, ਜਿੰਨੀ ਸ਼ਰਧਾ ਤੁਸੀਂ ਕਰ ਸਕਦੇ ਹੋ ਗੁਰੂ ਸਾਹਿਬ ਤੇ, ਉਨਾ ਰੱਖੋ ਵਿਸ਼ਵਾਸ। ਜਦੋਂ ਤੁਹਾਡੇ ਮਾੜੇ ਵਕਤ ਦੇ ਮਾੜੇ ਕਰਮ ਕੱਟੇ ਗਏ ਜੀ, ਤੁਹਾਡੇ ਸੁੱਖ ਦੇ ਦਿਨ ਉਸੇ ਦਿਨ ਸ਼ੁਰੂ ਹੋ ਜਾਣੇ ਆ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਤੇ ਜਿਹੜਾ ਬੰਦਾ ਪਾਠ ਨਹੀਂ ਵੀ ਕਰਦਾ ਜਾਂ ਕਰ ਰਿਹਾ ਹੈ ਤੇ ਪਾਪ ਵੀ ਕਰ ਰਿਹਾ ਹੈ ਤੇ ਫਿਰ ਵੀ ਚੰਗੇ ਦਿਨ ਭੋਗ ਰਿਹਾ ਹੈ, ਤੇ ਫਿਰ ਇਹ ਨਾ ਸੋਚੋ ਵੀ ਇਹ ਚੰਗਾ ਭੋਗ ਰਿਹਾ ਹੈ, ਇਹ ਤਾਂ ਪਾਪ ਵੀ ਕਰਦਾ, ਰੱਬ ਇਹਨੂੰ ਸਜ਼ਾ ਕਿਉਂ ਨਹੀਂ ਦਿੰਦਾ? ਉਹਨੂੰ ਸਜ਼ਾ ਮਿਲੇਗੀ ਜੀ, ਉਹਨੂੰ ਉਹਦੇ ਕਰਮ ਦੇ ਜਿਹੜੇ ਚੰਗੇ ਕਰਮ ਕੀਤੇ ਆ ਪਹਿਲਾਂ ਉਹ ਭੋਗ ਰਿਹਾ ਉਹ। ਜਿਸ ਦਿਨ ਉਹਨੇ ਉਹ ਚੰਗੇ ਕਰਮ ਕੀਤੇ ਹੋਏ ਉਹਦੇ ਖਤਮ ਹੋ ਗਏ, ਫਿਰ ਉਹਦੇ ਜਿਹੜੇ ਪਾਪ ਕੀਤੇ ਹੋਏ ਕਰਮ ਸ਼ੁਰੂ ਹੋਣੇ ਨੇ, ਫਿਰ ਉਹ ਤੋਂ ਝੱਲਣੇ ਬਰਦਾਸ਼ਤ ਕਰਨੇ ਔਖੇ ਹੋ ਜਾਣੇ ਆ। ਸੋ ਕਦੇ ਵੀ ਦੂਸਰੇ ਨੂੰ ਦੇਖ ਕੇ ਆਪਣੀ ਸੋਚ ਨੂੰ ਨਾ ਬਦਲਿਆ ਕਰੋ। ਜੋ ਸਹੀ ਹੈ, ਗੁਰੂ ਸਾਹਿਬ ਨੇ ਜੋ ਕਿਹਾ ਉਹ ਤੇ ਵਿਸ਼ਵਾਸ ਰੱਖੋ, ਉਹ ਤੇ ਅਟਲ ਅੜੇ ਰਹੋ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।